ਬਹੁਤ ਛੋਟੇ ਨੇ, ਪਰ ਗੁਰੂ ਸਾਹਿਬ ਨੂੰ ਸਿੱਖ ਹਮੇਸ਼ਾ ਗੁਰੂ ਨੂੰ ਪਿਤਾ ਤੇ ਗੁਰੂ ਪਰਿਵਾਰ ਨੂੰ ਮਾਤਾ ਦਰਜਾ ਦੇ ਮਾਤਾ ਦਾ ਦਰਜਾ ਦਿੰਦਾ ਹੈ। ਗੁਰਦੇਵ ਮਾਤਾ, ਗੁਰਦੇਵ ਪਿਤਾ। ਗੁਰੂ ਨੂੰ ਮਾਤਾ ਤੇ ਪਿਤਾ ਦਾ ਦਰਜਾ ਦਿੱਤਾ ਗਿਆ ਹੈ ਤੇ ਮਾਤਾ ਪਿਤਾ ਨੂੰ ਵੀ ਗੁਰੂ ਦਾ ਦਰਜਾ ਦਿੱਤਾ ਗਿਆ ਹੈ। ਇੱਕ ਮਾਤਾ ਸੀ, ਉਹ ਬਾਬਾ ਅਜੀਤ ਸਿੰਘ ਹੰਸਾਲੀ ਸਾਹਿਬ ਵਾਲਿਆਂ ਕੋਲ ਆਈ। ਉਹਨਾਂ ਨੂੰ ਬੇਨਤੀ ਕੀਤੀ, ਕਹਿੰਦੀ ਮਹਾਰਾਜ ਮੇਰੇ ਮਨ 'ਚ ਫੁਰਨਾ ਹੈ ਕਿ ਹਰ ਕੋਈ ਤੁਹਾਨੂੰ ਸੱਦ ਕੇ ਖੜਦਾ ਹੈ, ਪ੍ਰਸ਼ਾਦਾ ਛਕਾਉਂਦਾ ਹੈ, ਮੈਂ ਵੀ ਆਪ ਜੀ ਨੂੰ, ਮਾਫ ਕਰਿਓ ਜੀ, ਮਹਾਂਪੁਰਸ਼ ਬਾਬਾ ਅਜੀਤ ਸਿੰਘ ਨਥਮਲਪੁਰ ਵਾਲਿਆਂ ਨੂੰ, ਹੰਸਾਲੀ ਸਾਹਿਬ ਨੇ ਅਜੀਤ ਸਿੰਘ ਨਥਮਲਪੁਰ ਵਾਲਿਆਂ ਕੋਲ ਪਹੁੰਚੀ ਤੇ ਕਹਿੰਦੀ ਬਾਬਾ ਜੀ ਬੇਨਤੀ ਹੈ ਕਿ ਮੇਰੀ ਇੱਛਾ ਹੈ ਮਨ ਦੀ ਕਿ ਮੈਂ ਆਪਣੇ ਇਸ ਸਰੀਰ ਤੇ ਸਵਾਸ ਰਹਿੰਦਿਆਂ ਤੁਹਾਨੂੰ ਪ੍ਰਸ਼ਾਦਾ ਛਕਾ ਲਵਾਂ। ਮਹਾਰਾਜ ਮੁਸਕਰਾ ਪਏ, ਕਹਿੰਦੇ ਛਕਾ ਲਓ ਭਾਈ। ਉਹ ਕਹਿੰਦੀ ਜੀ ਮੈਨੂੰ ਛੇ ਮਹੀਨੇ ਦਾ ਟਾਈਮ ਦੇ ਦਿਓ ਮਹਾਰਾਜ। ਮਹਾਰਾਜ ਕਹਿੰਦੇ ਤੈਨੂੰ ਛੇ ਮਹੀਨੇ ਦਾ ਟਾਈਮ ਦਿੱਤਾ, ਛੇ ਮਹੀਨਿਆਂ 'ਚ ਤਿਆਰੀ ਕਰ ਲਾ। ਉਹ ਮਾਤਾ ਚਲੀ ਗਈ, ਛੇ ਸੱਤ ਅੱਠ ਮਹੀਨੇ ਲੰਘ ਗਏ। ਇੱਕ ਦਿਨ ਬਾਬਾ ਅਜੀਤ ਸਿੰਘ ਮਹਾਂਪੁਰਖ ਬੈਠੇ ਸਵੇਰੇ, ਮਹਾਂਪੁਰਸ਼ਾਂ ਦੇ ਕੌਤਕ ਮਹਾਂਪੁਰਸ਼ ਹੀ ਜਾਣਦੇ ਨੇ ਕਿਉਂਕਿ ਰੱਬ ਨਾਲ ਮਿਲੇ ਹੁੰਦੇ ਨੇ, ਅੰਤਰਯਾਮਤਾ ਹੁੰਦੀ ਉਹਨਾਂ ਕੋਲ, ਅੰਦਰ ਦੀ ਬੁੱਝਦੇ ਨੇ, ਇਹ ਸੱਚਾ ਬਚਨ ਹੈ। ਉਹ ਜਾਣ ਜਾਂਦੇ ਅੰਦਰਲੀ ਅਵਸਥਾ ਨੂੰ, ਪੜ੍ਹ ਲੈਂਦੇ ਨੇ ਮਨੁੱਖ ਦੀ ਅਵਸਥਾ ਨੂੰ। ਉਹ ਸੇਵਾਦਾਰਾਂ ਨੂੰ ਕਹਿੰਦੇ ਮਹਾਰਾਜ ਗੱਡਾ ਤਿਆਰ ਕਰੋ ਫਟਾਫਟ। ਉਹ ਸੇਵਾਦਾਰਾਂ ਨੇ ਗੱਡਾ ਕੱਢਿਆ, ਮਹਾਂਪੁਰਸ਼ ਬੈਠੇ, ਪੰਜ ਸੱਤ ਆਵਾਜ਼ ਦਿੱਤੀ ਜਿੰਨੇ ਸੇਵਾਦਾਰ ਸੀ, ਆ ਜਾਓ ਬਹਿ ਜਾਓ ਗੱਡੇ ਤੇ ਬੈਠੋ। ਬਿਠਾ ਲਏ, ਗੱਡਾ ਭਰ ਲਿਆ। ਕਹਿੰਦੇ ਚਲੋ ਭਾਈ ਫਲਾਣੇ ਪਿੰਡ ਜਾਣਾ, ਆਪਾਂ ਪ੍ਰਸ਼ਾਦਾ ਛਕਣਾ। ਮੈਨੂੰ ਜੇ ਨਾਂ ਵਿਸਰਦਾ ਹੋਵੇ ਸ਼ਾਇਦ ਗੋਪਾਲਪੁਰ ਪਿੰਡ ਦਾ ਨਾਂ ਸੀ, ਬਮਨਾੜੇ ਦੇ ਕੋਲ ਹੀ, ਉਸ ਏਰੀਏ 'ਚ ਸਹੇੜੀ ਵਾਲੇ ਪਾਸੇ ਹੀ ਹੈ। ਉਹ ਉੱਥੇ ਪਹੁੰਚੇ, ਸਿੰਘ ਬੜੇ ਹੈਰਾਨ ਹੋਏ ਵੀ ਕਿੱਧਰ ਗੱਡਾ ਭਰ ਕੇ ਬਾਬਾ ਜੀ ਤੁਰ ਪਏ ਸਵੇਰੇ ਸਵੇਰੇ। ਜਾ ਕੇ ਜਦੋਂ ਪਹੁੰਚੇ ਘਰ ਦੇ ਬੂਹੇ ਅਗਾੜੀ ਪਏ, ਪਹੁੰਚੇ ਮਾਤਾ ਦੇ ਦਰਵਾਜ਼ੇ ਅਗਾੜੀ। ਮਾਤਾ ਨੂੰ ਪਤਾ ਲੱਗਾ ਕਿ ਮਹਾਂਪੁਰਸ਼ ਆਏ ਨੇ ਬਾਹਰ, ਵੱਡੇ ਵੱਡੇ ਦਰਵਾਜ਼ੇ ਸਨ, ਜਦੋਂ ਦਰਵਾਜ਼ਿਓਂ ਗੱਡਾ ਅੰਦਰ ਗਿਆ, ਧੰਨ ਭਾਗ ਜੀ ਆਇਆਂ ਕੀਤਾ, ਫਤਿਹ ਦੀ ਸਾਂਝ ਕੀਤੀ, ਨਮਸਕਾਰ ਕੀਤਾ, ਬੜੇ ਅਦਬ ਨਾਲ ਮੰਜੇ ਡਾਹੇ ਬਿਠਾਇਆ। ਕਹਿੰਦੀ ਮਹਾਂਪੁਰਸ਼ੋ ਹੁਕਮ ਕਰੋ। ਕਹਿੰਦੇ ਪ੍ਰਸ਼ਾਦਾ ਛਕਣਾ। ਕਹਿੰਦੀ ਸੱਤ ਬਚਨ ਹੈ ਜੀ, ਆਪ ਜੀ ਬਰਾਜੋ, ਬਸ ਇੱਕ ਘੰਟੇ 'ਚ ਤਿਆਰ ਹੋ ਗਿਆ ਜੀ। ਮਾਤਾ ਨੇ ਫਟਾਫਟ ਇੱਕ ਪਾਸੇ ਖੀਰ ਧਰ ਦਿੱਤੀ, ਕੱਚੇ ਚੁੱਲ੍ਹੇ ਹੁੰਦੇ ਸਨ, ਨਾਲ ਨਹੁੰਆਂ ਨੂੰ ਲਾ ਕੇ ਇੱਕ ਪਾਸੇ ਖੀਰ ਧਰਤੀ, ਇੱਕ ਪਾਸੇ ਪ੍ਰਸ਼ਾਦੇ, ਇੱਕ ਪਾਸੇ ਦਾਲ ਧਰਤੀ, ਇੱਕ ਪਾਸੇ ਆਟਾ ਗੁੰਨਣਾ ਸ਼ੁਰੂ ਕਰਤਾ। ਇੱਕ ਘੰਟੇ 'ਚ ਪ੍ਰਸ਼ਾਦਾ, ਘੰਟੇ ਸਵਾ ਘੰਟੇ 'ਚ ਪ੍ਰਸ਼ਾਦਾ ਤਿਆਰ ਕਰਕੇ ਪੰਕਤ ਲਵਾ ਕੇ ਮਹਾਂਪੁਰਸ਼ਾਂ ਨੇ ਜਾਪ ਸ਼ੁਰੂ ਕਰਤਾ। ਬਰਤਨ ਰੱਖੇ ਤੇ ਪ੍ਰਸ਼ਾਦਾ ਪਰੋਸਣਾ ਸ਼ੁਰੂ ਕਰਤਾ। ਪ੍ਰਸਾਦਾ ਛਕਦੇ ਜਾਣ, ਬੜਾ ਆਨੰਦ ਸਭ ਨੂੰ ਆਵੇ। ਬੜੀ ਆਨੰਦਮਈ ਅਵਸਥਾ ਸਭ ਸਿੰਘਾਂ ਦੀ ਬਣ ਗਈ। ਪ੍ਰਸ਼ਾਦਾ ਛਕਿਆ, ਮਹਾਂਪੁਰਸ਼ ਕਹਿੰਦੇ ਸਾਰੇ ਛਕੋ। ਪ੍ਰਸ਼ਾਦਾ ਛਕ ਗਿਆ। ਮਹਾਂਪੁਰਸ਼ ਕਹਿੰਦੇ ਕਿ ਭਾਈ ਤੇਰੇ ਆਂਢ ਗੁਆਂਢ ਜਿੰਨੀਆਂ ਬੀਬੀਆਂ ਭੈਣਾਂ ਤੇਰੀਆਂ ਸਹੇਲੀਆਂ ਨੇ, ਸੱਦ ਲਾ ਮਾਤਾ ਸਭ ਨੂੰ। ਦਸ ਵੀਹ ਪੰਜਾਹ ਚਾਲੀ ਸਰੀਰ ਸੱਦ ਲਏ। ਕਹਿੰਦੇ ਸਭ ਨੂੰ ਛਕਾ, ਭਾਵੇਂ ਚਮਚਾ ਚਮਚਾ ਹੀ ਛਕਾ, ਦੋ ਦੋ ਚਮਚੇ ਹੀ ਛਕਾ, ਸਭ ਨੂੰ ਛਕਾ। ਸਭ ਨੇ ਛਕਿਆ, ਜਿੰਨਾ ਵੀ ਛਕਿਆ ਬਹੁਤ ਆਨੰਦਿਤ ਹੋਏ ਸਾਰੇ। ਸਿੰਘ ਬੜੇ ਹੈਰਾਨ, ਪਰ ਪੁੱਛਣ ਦੀ ਕੋਈ ਜ਼ਰੂਰਤ ਨਾ ਕਰੇ, ਮਹਾਂਪੁਰਸ਼ਾਂ ਕੋਲੋਂ ਪੁੱਛਣ ਦੀ ਕੋਈ ਜ਼ਰੂਰਤ ਨਾ ਕਰੇ, ਕਿਉਂਕਿ ਬੇਨਤੀ ਹੈ, ਦੋ ਬੰਦੇ ਬੜੇ ਖਤਰਨਾਕ ਹੁੰਦੇ ਨੇ, ਨਵਾਂ ਅਮੀਰ ਤੇ ਪੁਰਾਣਾ ਫਕੀਰ। ਇਹਨਾਂ ਤੋਂ ਹਮੇਸ਼ਾ ਬਚਣਾ ਹੀ ਚਾਹੀਦਾ ਹੈ। ਕਿਉਂ ਨਵੇਂ ਅਮੀਰ ਕੋਲ ਅਮੀਰੀ ਨਵੀਂ ਨਵੀਂ ਆਈ ਹੁੰਦੀ ਹੈ, ਉਹਨੇ ਪੈਸਾ ਵੇਖਿਆ ਹੁੰਦਾ ਤੇ ਉਹ ਭੁੱਲ ਜਾਂਦਾ ਪੈਸੇ ਦਾ ਮੁੱਲ, ਉਹ ਆਪ ਵੀ ਡੁੱਬਦਾ, ਦੂਜੇ ਨੂੰ ਵੀ ਡੋਬ ਦਿੰਦਾ। ਤੇ ਪੁਰਾਣੇ ਫਕੀਰ ਕੋਲ ਕਮਾਈ ਇੰਨੀ ਹੁੰਦੀ ਹੈ, ਉਹ ਜਿਹੜਾ ਉਹਦੇ ਨਾਲ ਖਹਿੰਦਾ ਕਦੀ ਆ ਹੁਣ ਤਾਂ ਨਹੀਂ ਕਿਤੇ ਪੁਰਾਣੇ ਥਾਂ ਸਮੇਂ ਨਾ ਕਾਂ ਆ ਕੇ ਨਾ ਤਾਰਾਂ ਤੇ ਬਹਿ ਜਾਂਦੇ ਸੀ, ਜਦੋਂ ਪਟਾਕੇ ਪੈਂਦੇ ਸੀ ਪਤਾ ਉਦੋਂ ਲੱਗਦਾ ਸੀ ਜਦੋਂ ਉੱਡ ਜਾਂਦੇ ਸੀ। ਸੋ ਜਿਹੜੇ ਕਮਾਈ ਵਾਲੇ ਸਾਧੂ ਨੇ ਨਾ, ਇਹ ਬੰਦੇ ਨੂੰ ਚਾਰਜ ਵੀ ਕਰਦੇ ਨੇ, ਬੈਟਰੀਆਂ ਵੀ ਜਗਾ ਦਿੰਦੇ ਨੇ, ਲਾਈਟਾਂ ਵੀ ਜਗਾ ਦਿੰਦੇ ਨੇ, ਪਰ ਜਦੋਂ ਪਟਾਕੇ ਪਾਉਣ ਤੇ ਆਉਂਦੇ ਫਿਰ ਉਡਾ ਵੀ ਦਿੰਦੇ ਨੇ। ਇਹ ਸੱਚਾ ਬਚਨ ਹੈ। ਉਹਨਾਂ ਨੇ ਸਾਰਿਆਂ ਛਕੇ, ਬੜੇ ਆਨੰਦਮਈ ਹੋਏ, ਸਾਰੇ ਬੜੇ ਹੈਰਾਨ ਹੋਏ। ਮਹਾਂਪੁਰਸ਼ਾਂ ਸਭ ਨੂੰ ਛਕਾ ਕੇ ਬਿਠਾ ਲਿਆ, ਕਹਿੰਦੇ ਬਹਿ ਜਾਓ ਭਾਈ ਬਹਿ ਜਾਓ। ਸਾਰੇ ਬਹਿੰਦੇ ਜਾਓ ਛਕ ਕੇ। ਪੁੱਛਣ ਲੱਗ ਪਏ, ਕਹਿੰਦੇ ਆਨੰਦ ਆਇਆ? ਕਹਿੰਦੇ ਬਹੁਤ ਆਨੰਦ ਆਇਆ। ਕਹਿੰਦੇ ਕਿੰਨਾ ਕੁ ਆਨੰਦ ਆਇਆ? ਕਹਿੰਦੇ ਮਹਾਰਾਜ ਇੱਕ ਇੱਕ ਚਮਚੇ ਨਾਲ ਹੀ ਸੰਤੁਸ਼ਟੀ ਹੋ ਗਈ ਸਾਡੀ ਤਾਂ, ਸਾਨੂੰ ਤਾਂ ਆਨੰਦ ਹੀ ਬਹੁਤ ਆਇਆ ਇਸ ਪ੍ਰਸ਼ਾਦੇ ਚੋਂ। ਸਿੱਖਾਂ ਨੂੰ ਪੁੱਛਿਆ, ਮਾਈਆਂ, ਬੀਬੀਆਂ, ਭੈਣਾਂ, ਬੱਚੇ ਜਿੰਨੇ ਵੀ ਆਏ ਸੀ, ਕਹਿੰਦੇ ਤੁਸੀਂ ਦੱਸੋ। ਸਭ ਨੇ ਇੱਕ ਰਸ ਜਵਾਬ ਦਿੱਤਾ, ਕਹਿੰਦੇ ਮਹਾਰਾਜ ਬਹੁਤ ਆਨੰਦ ਆਇਆ, ਦੱਸਣ ਤੋਂ ਬਾਹਰ ਆ ਕਿ ਅੱਜ ਕਦੀ ਇਹੋ ਜਿਹੇ ਦਾਲ ਫੁਲਕੇ ਦਾ, ਖੀਰ ਦਾ ਆਨੰਦ ਨਹੀਂ ਸਾਨੂੰ ਆਇਆ ਜਿੰਨਾ ਅੱਜ ਆਇਆ। ਮਹਾਂਪੁਰਸ਼ ਉਸ ਮਾਈ ਵੱਲ ਕੇ ਵਾਈ ਵੇਖ ਕੇ ਕਹਿੰਦੇ ਕਿ ਵਾਹਿਗੁਰੂ, ਇਹ ਭੈਣਾਂ, ਇਹ ਬੀਬੀ, ਇਹ ਮਾਤਾ, ਤੁਸੀਂ ਦੱਸੋਗੇ ਕਿ ਅਸੀਂ ਦੱਸੀਏ? ਉਹਨੇ ਹੱਥ ਜੋੜ ਤੇ ਕਹਿੰਦੇ ਮਾਲਕੋ ਤੁਸੀਂ ਜਾਣੀ ਜਾਣ। ਮਹਾਂਪੁਰਸ਼ ਕਹਿੰਦੇ ਕਿ ਇਹ ਅੱਜ ਤੋਂ ਅੱਠ ਮਹੀਨੇ ਪਹਿਲਾਂ ਗਈ ਸੀ, ਪ੍ਰਸ਼ਾਦਾ ਲੈ ਕੇ ਆਈ ਸੀ ਕਿ ਪ੍ਰਸ਼ਾਦਾ ਛਕਾਉਣਾ ਮੈਂ। ਤੇ ਕਹਿੰਦੇ ਸਿੱਖੋ ਜਦੋਂ ਆ ਕੇ ਖਿਲਾਰੇ ਸਿੰਘਾਂ ਨੂੰ, ਕਹਿੰਦੇ ਤੁਸੀਂ ਵੀ ਸੋਚਦੇ ਸੀ ਕਿ ਅੱਠ ਮਹੀਨੇ ਪਹਿਲਾਂ ਇਹ ਕਹਿ ਕੇ ਆਈ ਤੇ ਅੱਜ ਕਹਿੰਦੀ ਮੈਂ ਤਿਆਰੀ ਕਰਨੀ। ਇਹਨੇ ਤਿਆਰੀ ਕੀ ਕੀਤੀ ਏ? ਕੋਈ ਟੈਂਟ ਨਹੀਂ ਲਾਇਆ, ਕੋਈ ਰਿਸ਼ਤੇਦਾਰ ਨਹੀਂ ਸੱਦਿਆ, ਆ ਕੇ ਇਹੋ ਹੀ ਸੁਨੇਹਾ ਪਹਿਲਾਂ ਵੀ ਆ ਕੇ ਦੇ ਦਿੰਦੇ। ਤੇ ਪਹਿਲਾਂ ਕਿਹੜਾ ਘਰ 'ਚ ਆਟਾ ਨਹੀਂ ਸੀ, ਪਹਿਲਾਂ ਕਿਹੜੇ ਚੌਲ ਨਹੀਂ ਸੀ, ਪਹਿਲਾਂ ਕਿਹੜਾ ਦੁੱਧ ਨਹੀਂ ਸੀ, ਪਹਿਲਾਂ ਕਿਹੜੀ ਦਾਲ ਨਹੀਂ ਸੀ, ਸਭ ਕੁਝ ਹੈਗਾ ਸੀ।
ਕੋਈ ਵੱਖਰੀ ਤੇ ਇਹਨੇ ਚੀਜ਼ ਬਣਾਈ ਬਣਾਈ ਨਹੀਂ, ਇਹ ਪਹਿਲਾਂ ਉਹਨਾਂ ਦੇ ਮਨ 'ਚ ਖਿਆਲ ਆ ਰਹੇ ਸੀ ਜਦੋਂ ਚੱਲ ਰਿਹਾ ਸੀ। ਕਹਿੰਦੇ ਭਾਈ ਤੁਹਾਡੇ ਸ਼ੰਕੇ ਨਿਵਰਤ ਕਰਨ ਵਾਸਤੇ ਤੁਹਾਨੂੰ ਬਿਠਾਇਆ ਹੈ। ਇਸ ਮਾਈ ਨੇ ਕੱਲ ਕੱਲ ਜਦੋਂ ਵੀ ਇਹਨੇ ਤਿਆਰੀ ਕਰਕੇ ਆ ਗਈ, ਇਹਨੇ ਜਿਹੜੀ ਖੀਰ ਬਣਾਈ ਉਹ ਚੌਲਾਂ ਤੇ ਇੱਕ ਇੱਕ ਚੌਲ ਤੇ ਇੱਕ ਸੌ ਇੱਕ ਵਾਰ ਵਾਹਿਗੁਰੂ ਵਾਹਿਗੁਰੂ ਕਹਿ ਕੇ ਇਹਨੇ ਚੌਲਾਂ ਤੇ ਕਰੀ ਗਈ ਹੈ, ਤੇ ਕਣਕ ਦੇ ਦਾਣਿਆਂ ਤੇ ਵੀ ਇੱਕ ਸੌ ਇੱਕ ਵਾਰ ਵਾਹਿਗੁਰੂ ਕਰ ਕਰਕੇ ਇਹਨੇ ਜਾਪ ਇੰਨਾ ਕੀਤਾ ਇਹਨੇ ਛੇਆਂ ਮਹੀਨਿਆਂ 'ਚ। ਉਹ ਵੱਖਰਾ ਅਨਾਜ ਰੱਖੀ ਗਈ ਹੈ ਕਿ ਜਿੱਦਣ ਗੁਰਸਿੱਖ ਆਏ, ਸਾਧੂ ਆਏ, ਮਹਾਤਮਾ ਆਏ ਮੇਰੇ ਘਰ, ਮੈਂ ਉਸ ਦਿਨ ਇੰਨੀ ਸੁੱਚਮਤਾ ਨਾਲ, ਇੰਨੀ ਸਹਿਜਤਾ ਵਾਲਾ ਔਰ ਇੰਨਾ ਸਿਮਰਨ ਕਰਕੇ ਭੋਜਨ ਤਿਆਰ ਕਰਕੇ ਦੇਣਾ ਹੈ। ਇਹ ਸੱਚ ਕਰਕੇ ਜਾਣੋ, ਆਪਣੇ ਘਰਾਂ 'ਚ ਵੀ ਆਪਣਾ ਪਰੋਸਦੇ ਹਾਂ, ਆਪਾਂ ਲੜਦੇ ਰਸੋਈ 'ਚ ਵੜਦੇ ਹਾਂ, ਖਿੱਝਦੇ ਰਸੋਈ 'ਚ ਵੜਦੇ ਹਾਂ, ਫੋਨ ਤੇ ਲੱਗੇ ਚਾਂ ਚਾਂ ਕਰਦੇ ਵੜਦੇ ਹਾਂ ਫੋਨ 'ਚ, ਹਾਂਜੀ, ਤੇ ਜਾਂ ਸਾਹਮਣੇ ਟੀਵੀ ਲਾ ਲੈਂਦੇ, ਰਸੋਈ ਦੇ ਸਾਹਮਣੇ ਹੀ ਲਾਇਆ ਹੁੰਦਾ। ਮੈਂ ਕਈ ਘਰਾਂ ਜਾਂਦਾ, ਉਹਨਾਂ ਬੜਾ ਵਧੀਆ ਸੈੱਟ ਕੀਤਾ ਹੁੰਦਾ ਜੀ, ਇੱਧਰੋਂ ਰਸੋਈ 'ਚ ਕੰਮ ਕਰੀ ਜਾਣਾ, ਉੱਧਰੋਂ ਸਾਹਮਣੇ ਚੱਲਿਆ ਹੁੰਦਾ, ਸਾਸ ਵੀ ਕਭੀ ਬਹੂ ਥੀ, ਫਲਾਣੀ ਵੀ ਕਦੀ ਇਸ ਤਰ੍ਹਾਂ ਸੀ, ਉਹ ਸਭ ਚੱਲੀ ਜਾਂਦਾ ਹੈ। ਇਹ ਹਕੀਕਤ ਹੈ, ਇਹ ਹੱਸਣ ਵਾਲੀਆਂ ਗੱਲਾਂ ਨਹੀਂ। ਉਹੀ ਪਰੋਸਿਆ ਜਾਂਦਾ ਸਾਨੂੰ, ਉਹੀ ਸਾਨੂੰ ਪਰੋਸਿਆ ਜਾਂਦਾ ਹੈ। ਜਿਹੋ ਜਿਹਾ ਜੈਸਾ ਅੰਨ ਵੈਸਾ ਮਨ, ਠੀਕ ਹੈ ਨਾ, ਜੈਸਾ ਧਨ ਵੈਸਾ ਕਰਮ। ਉਹ ਮਹਾਰਾਜ ਨੇ ਕਿਹਾ ਆਪੇ ਬੀਜ ਆਪੇ ਹੀ ਖਾਓ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਭਾਵਨਾ। ਸੋ ਬੇਨਤੀ ਹੈ, ਮਹਾਂਪੁਰਸ਼ਾਂ ਨੇ ਕਿਹਾ, ਕਹਿੰਦੇ ਗੱਲ ਪ੍ਰਸ਼ਾਦੇ ਨਹੀਂ, ਗੱਲ ਇਹਦੀ ਭਾਵਨਾ ਦੀ ਸੀ, ਇਹਦੀ ਜੁੜਨ ਦੀ ਸੀ। ਅੱਜ ਵੀ ਤੁਸੀਂ ਕਿਤੇ ਜਾਓ ਗੁਰੂ ਘਰਾਂ ਵਿੱਚ, ਕਿਤੇ ਹਰਿਮੰਦਰ ਸਾਹਿਬ ਤੁਸੀਂ ਜਾਂਦੇ ਹੋ ਹਰ ਐਤਵਾਰ ਬੱਸ ਲੈ ਕੇ, ਨੋਟ ਕਰਿਆ ਜੇ, ਉੱਤੇ ਸੇਵਾ ਕਰਨ ਵਾਲੀਆਂ ਪ੍ਰਸ਼ਾਦੇ ਤੇ ਮਾਈਆਂ, ਭੈਣਾਂ, ਵੀਰ, ਬਜ਼ੁਰਗ, ਉਹਨਾਂ ਦੇ ਚਿਹਰੇ ਤੇ ਬੇਸ਼ੱਕ ਉਹਨਾਂ ਦੀ ਸੱਤਰ ਸਾਲ ਉਮਰ ਹੋਵੇ, ਪਰ ਉਹਨਾਂ ਦੇ ਚਿਹਰੇ ਤੇ ਐਡਾ ਅਦਭੁਤ ਗਲੋ ਆਉਂਦਾ ਹੈ, ਐਡੀ ਅਦਭੁਤ ਕਿਰਪਾ ਵਰਤਦੀ ਉਹਨਾਂ ਦੇ ਕਿ ਸੱਚ ਕਰਕੇ ਜਾਣਿਓ ਮਨ ਸ਼ਾਂਤ ਹੋ ਜਾਂਦਾ ਹੈ। ਉਹਨਾਂ ਨੂੰ ਮਨ ਵੇਖ ਕੇ ਮਨ ਨੂੰ ਠੰਡ ਆਪਣੇ ਨੂੰ ਪੈ ਜਾਂਦੀ ਉਹਨਾਂ ਦਾ ਚਿਹਰਾ ਵੇਖ ਕੇ। ਕਿਉਂ? ਕਿਉਂਕਿ ਮਹਾਰਾਜ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨਾ, ਬ੍ਰਹਮ ਗਿਆਨੀ ਕੇ ਦ੍ਰਿਸ਼ਟ ਅੰਮ੍ਰਿਤ ਬਰਸੈ। ਉਹਨਾਂ ਦੀ ਸੇਵਾ ਕਰ ਕਰਕੇ ਇਹੋ ਜਿਹੀ ਅਵਸਥਾ ਪ੍ਰਾਪਤ ਕਰ ਲਈ ਹੁੰਦੀ ਹੈ ਕਿ ਉਹਨਾਂ ਦੇ ਦਰਸ਼ਨ ਮਾਤਰ ਨਾਲ ਹੀ ਆਪਣੇ ਅੰਦਰ ਠੰਡ ਵਰਤ ਜਾਂਦੀ ਹੈ। ਸੋ ਗੁਰੂ ਰਾਮਦਾਸ ਸਾਹਿਬ ਦੇ ਦਰਸ਼ਨ ਕੀਤੇ ਹੋਣ ਦੀਵਾਨ ਟੋਡਰਮਲ ਦੇ ਵੱਡਿਆਂ ਨੇ, ਤੇ ਉਹਨਾਂ ਦੇ ਅੰਦਰ ਪਕੜ ਕਿਵੇਂ ਰਹਿ ਸਕਦੀ ਮਾਇਆ ਦੇ, ਉਹਨਾਂ ਦੇ ਅੰਦਰ ਜਕੜ ਕਿਵੇਂ ਰਹਿ ਸਕਦੀ ਮਾਇਆ ਦੀ? ਉਹਨਾਂ ਦੇ ਅੰਦਰ ਪਕੜ ਸੀ ਮਾਲਕ ਦੀ ਤੇ ਮਾਲਕ ਦੀ ਖੁਸ਼ੀ ਦੀ। ਉਹਨਾਂ ਦੇ ਅੰਦਰ ਪਕੜ ਸੀ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਫੁਲਵਾੜੀ ਦੀ ਪਕੜ ਸੀ ਕਿ ਜੋ ਇਹ ਅਮੁੱਲੀ ਸੇਵਾ ਹੈ ਸਾਡੀ ਝੋਲੀ 'ਚ ਪਈ ਹੈ। ਪਤਾ ਸੀ ਹੁਕਮਰਾਨਾਂ ਨੇ ਸਾਨੂੰ ਛੱਡਣਾ ਨਹੀਂ ਔਰ ਛੱਡਿਆ ਵੀ ਨਹੀਂ। ਦੋਨਾਂ ਪਰਿਵਾਰਾਂ ਨਾਲ ਕੀ ਹੋਇਆ ਇਹ ਗੱਲ ਨੂੰ ਕੱਲ੍ਹ ਨੂੰ ਵਿਚਾਰ ਕਰਾਂਗੇ। ਸਮਾਂ ਮੈਂ ਆਪਣੇ ਦੱਸੇ ਤੋਂ ਕਾਫੀ ਅੱਗੇ ਲੰਘ ਗਿਆ ਵਾਂ।
ਸੋ ਇੰਨੇ ਕੁ ਬੇਨਤੀਆਂ ਪ੍ਰਵਾਨ ਕਰਿਓ। ਕੱਲ੍ਹ ਨੂੰ ਸਮਾਂ ਥੋੜ੍ਹਾ ਵਧੇਰੇ ਲੱਗੇਗਾ, ਸਾਢੇ ਪੰਜ ਸ਼ੁਰੂ ਹੋਣਾ ਹੈ ਤੇ ਸਾਢੇ ਸੱਤ ਵਜੇ ਅੱਠ ਵਜੇ ਸਮਾਪਤੀ ਹੋਊਗੀ। ਤੇ ਗੁਰੂ ਕਿਰਪਾ ਰੱਖੇ, ਰਹਿਮਤ ਕਰੇ। ਵਿਚਾਰ ਕਰਕੇ ਆਪਸੀ ਸੰਦੀਪ ਸਿੰਘ ਨੇ ਤੇ ਦਾਸ ਨੇ ਜਿਵੇਂ ਹੁਕਮ ਕਰਨਗੇ ਇਹ ਸ਼ੁਰੂ ਕਰ ਦੇਣਗੇ, ਉਸ ਤੋਂ ਬਾਅਦ ਜਿਹੜਾ ਰਹਿੰਦਾ ਪੜਾਅ ਉਹਨੂੰ ਸਮਾਪਤੀ ਤੱਕ ਲੈ ਕੇ ਜਾਵਾਂਗੇ। ਸੋ ਗੁਰੂ ਕਿਰਪਾ ਰੱਖੇ। ਇਹ ਬਹੁਤ ਵੱਡਾ ਇਹਨਾਂ ਬੱਚਿਆਂ ਨੇ, ਬਹੁਤ ਵੱਡਾ, ਮੈਂ ਤਾਂ ਨਾ ਕਈ ਵਾਰ ਸੱਚੀ ਗੱਲ ਇਹ ਗੱਲ ਕਹਿੰਦਾ ਹੁੰਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਾ ਇਹ ਸਾਰੇ ਸਿੰਘ ਮੇਰੀ ਸਹਾਇਤਾ ਵਾਸਤੇ ਭੇਜੇ ਨੇ ਸਾਰੇ, ਕਿ ਉਹਨਾਂ ਨੂੰ ਪਤਾ ਸੀ ਇਹ ਨਿਕੰਮਾ, ਇਕੱਲੇ ਕੋਲੋਂ ਕੰਮ ਨਹੀਂ ਚੱਲਣਾ ਤੇ ਕੋਈ ਨਾ ਕੋਈ ਇਹਦੀ ਮਦਦ ਵਾਸਤੇ ਭੇਜੀਏ, ਤੇ ਉਹਨਾਂ ਸਾਰੇ ਹੀ ਭੇਜੇ ਆ। ਜਿੰਨੇ ਮੇਰੇ ਨਾਲ ਸੇਵਾ ਕਰਾਉਂਦੇ ਇਹ ਵੀ ਮੇਰੀ ਮਦਦ ਵਾਸਤੇ ਆਏ ਨੇ, ਜਿੰਨੇ ਆ ਗੁਰਮਤਿ ਦਾ ਪ੍ਰਚਾਰ ਕਰਦੇ ਇਹ ਵੀ ਮੇਰੀ ਮਦਦ ਵਾਸਤੇ ਆਏ ਨੇ, ਜਿੰਨੇ ਜਿੱਥੇ ਜਿੱਥੇ ਬੈਠੇ ਦੇਸ਼ਾਂ 'ਚ।